ਐਮਐਲਏ ਸਾਹਿਬ ਵੇਖਿਆ ਨਹੀਂ ਇਹਨਾਂ ਦੇ।
ਇੱਧਰ ਕੌਣ ਹੈ?
ਮੇਘਰਾਜ ਜੀ।
ਹਾਂਜੀ, ਹੈਗੇ ਸੇ- ਕਿੱਧਰ ਗਏ?
ਕੱਪੜੇ ਛੋਟੇ ਨੇ।
ਏਡੀਸੀ ਦਫ਼ਤਰ ਗਏ ਨੇ? ਪੱਕੀ ਗੱਲ ਹੈ? ਏਡੀਸੀ ਦਫ਼ਤਰ ਗੱਲ ਕਰਾਓ ਮੇਰੀ ਵੀ।
ਹਾਂਜੀ ਸਰ, ਸਰ।
ਏਡੀਸੀ ਤਾਂ ਮੈਡਮ ਹੈਗੇ ਨੇ ਉੱਧਰ ਹੋਰ।
ਕੌਣ ਗਏ? ਹਾਂ ਸਰ, ਇਹਨਾਂ ਦੀ ਡਿਊਟੀ ਲੱਗੀ ਹੈ ਏਸੀ ਦਫ਼ਤਰ ਵੀ ਤਿੰਨ ਦਿਨ ਕੰਮ ਕਰਦੇ, ਜਿਵੇਂ ਮੇਰੀ ਵੀ ਡਿਊਟੀ ਉੱਥੇ ਹੈਗੀ ਸਰ, ਇੱਕ ਦਿਨ ਮੈਂ ਵੀ ਜਾਂਦਾ।
ਕਿੰਨੇ ਦਿਨ ਨੇ? ਮੈਨੂੰ ਚੈੱਕ ਕਰਾਓ ਸਾਰਾ।
ਸਰ ਕਰਾਉਂ।
ਚੈੱਕ ਕਰਾਓ।
ਮੇਰਾ ਇਨਕਾ ਆਰਡਰ ਕੱਟੇ ਕਿੱਥੇ ਆਰਡਰ
ਕਿੱਥੇ ਹੋ? ਆਰਡਰ ਵਿਖਾਓ।
ਪਤਾ ਨਹੀਂ ਇੱਕਾ ਦੁੱਕੀ ਸੇ।
ਉਹ ਯਾਰ ਤਾਂ ਸਾਈਡ ਹੋ ਜਾਓ।
ਉਹ ਬਾਕੀ ਦਾ ਲੇਡੀਜ਼
ਇੱਧਰ ਹੈ
ਇਹ ਸਾਰੀ ਕੋਈ
ਗੁਰਤੇਜ ਜੀ ਕਿੱਥੇ ਨੇ?
ਗੁਰਤੇਜ ਸਰ, ਉਹਦੀ ਡਿਊਟੀ ਉਹ ਤੀਸਰਾ ਪਲਾਂਟ ਤੇ। ਅੱਛਾ, ਗੁਰਤੇਜ ਦੇ ਆਵੇਂ ਦੂਸਰਾ ਆਪਣੇ ਦੋ ਮੁੰਡੇ।
ਉਹਨਾਂ ਡਿਊਟੀ ਉੱਧਰ ਹੈ?
ਹਾਂਜੀ ਸਰ।
ਹਾਂਜੀ ਸੁਪਰਡੈਂਟ ਸਾਹਿਬ, ਇੱਥੇ ਕਿੰਨਾ ਡਿਊਟੀ ਹੈ?
ਨਮਸਕਾਰ। ਇੱਕ ਮੇਰੀ ਹੁੰਦੀ ਜੀ, ਗੌਰਵ ਹੁੰਦਾ ਹੈ, ਉਹ ਕਦੇ ਉਧਰ ਕਦੇ ਉਧਰ ਹੁੰਦਾ, ਕਦੇ ਇੱਧਰ ਹੁੰਦਾ।
ਹੁਣ ਕਿੱਥੇ ਹੈ?
ਹੁਣ ਮੈਂ ਤੇ ਉਧਰ ਹੋਏਗਾ।
ਆਹੋ, ਉਹਦੀ ਡਿਊਟੀ ਲਈ।
ਉਹਦੇ ਉਹ ਬੈਂਕ ਗਿਆ ਹੋਣਾ।
ਤਹਿਸੀਲਦਾਰ ਤੋਂ ਗਿਆ, ਉਹ ਬੈਂਕ ਦੇ ਸਟੇਟਮੈਂਟ ਲੈਣੀ, ਉਹਦੀ ਡਿਊਟੀ ਹੈ।
ਕੋਈ ਜ਼ਿਆਦਾ ਕੰਮ ਇੱਧਰ ਥੋੜ੍ਹੀ ਦੇਰ ਹੀ ਆਉਂਦਾ।
ਉਹਦੀ ਡਿਊਟੀ ਵੀ
ਪੰਦਰਾਂ ਵੀਹ ਮਿੰਟ ਜਾਂ ਅੱਧਾ ਘੰਟਾ, ਬਾਕੀ ਉਧਰ।
ਬਾਕੀ ਉਧਰ ਰਹਿੰਦੇ ਨੇ।
ਕਿੱਧਰ ਰਹਿੰਦਾ?
ਸਾਡੀ ਬ੍ਰਾਂਚ ਸਾਡੀ ਬ੍ਰਾਂਚ।
ਉੱਥੇ ਹੈਗਾ?
ਹਾਂ ਸਰ, ਉਹ
ਤੂੰ ਕਰਨਾ ਫੋਨ ਰਿੰਕੇ, ਤੂੰ ਆਲੇ ਕੋਲ ਨੋਟ ਕਰ ਲੈ।
ਸ਼ਮਲਾ ਸਾਹਿਬ ਹੈ।
ਕਿਵੇਂ ਹੋ? ਵਧੀਆ।
ਹਾਂਜੀ ਸਰ।
ਤੁਹਾਡੇ ਕੋਲ ਕਿਹੜਾ ਕਿਹੜਾ ਚਾਰਜ ਹੈ?
ਵਾਟਰ ਸਪਲਾਈ ਤੇ ਸਟੀਲ।
ਵਾਟਰ ਸਪਲਾਈ ਦੇ ਇੱਕ ਤੁਹਾਡੇ ਕੋਲ ਸ਼ਿਕਾਇਤ ਆਈ ਰਾਧਾ ਸਵਾਮੀ ਕਲੋਨੀ ਦੀ?
ਹਾਂਜੀ ਹਾਂਜੀ ਸਰ।
ਕੀ ਮੈਟਰ?
ਪਾਣੀ ਮਿਕਸਿੰਗ ਦੀ ਆਈ ਸੀ।
ਤੇ ਉਹ ਸਹੀ ਕਰਤਾ?
ਸਰ, ਕਰੀ ਜਾਂਦੇ ਲੱਗੇ ਹੋਏ, ਅੱਠ ਦਸ ਦਿਨਾਂ ਲੱਗੇ ਹੋਏ। ਐਕਚੁਅਲੀ ਪਤਾ ਕੀ ਹੈ, ਸੜਕ ਦੇ ਥੱਲੇ ਟੂਟੀਆਂ ਜਿਵੇਂ ਲੋਕੀ ਕਟਾ ਦਿੰਦੇ ਨਾ, ਮੁੱਢੋਂ ਨਹੀਂ ਕਟਾਉਂਦੇ। ਉਹ ਜਦੋਂ ਸੀਵਰ ਓਵਰਫਲੋ ਹੋ ਜਾਂਦਾ ਨਾ, ਉਹ ਪਾਣੀ ਮਿਕਸ ਕਰ ਜਾਂਦਾ। ਤਲਾਸ਼ ਕਰੀ ਜਾਂਦੇ, ਇੱਕ ਦੋ ਥਾਂ ਤੇ ਸਾਨੂੰ ਪੁਆਇੰਟ ਮਿਲੇ, ਉਹਨਾਂ ਨੂੰ ਕੱਟਤਾ, ਬਾਕੀ ਲੱਗੇ ਹੋਏ ਆ। ਚਾਰ ਹਾਂ, ਸਵੇਰੇ ਤੜਕੇ ਜਾਂਦੇ, ਜਦੋਂ ਵਾਟਰ ਸਪਲਾਈ ਚੱਲਦੀ ਹੈ, ਸ਼ਾਮ ਨੂੰ ਜਾਂਦੇ, ਉਸੇ ਟਾਈਮ ਵੇਖੀਦਾ ਜੀ।
ਬੰਦੇ ਕੰਮ ਕਰ ਰਹੇ ਨੇ? ਹੂੰ।
ਤੇ ਸਾਨੂੰ ਕੋਈ ਵੀ ਸਮਝ ਆ ਜਾਵੇ ਤਾਂ।
ਤੁਸੀਂ ਲੋਕਾਂ ਨਾਲ ਗੱਲ ਕਰੋ ਨਾ, ਲੋਕ ਬੜੇ ਪਰੇਸ਼ਾਨ ਨੇ ਉੱਥੇ ਉਹਨਾਂ ਦਾ।
ਹਾਂ, ਕਰੀ ਜਾਂਦੇ। ਮੈਂ ਕੱਲ ਐਮਸੀ ਸਾਹਿਬ ਨੂੰ ਮਿਲ ਕੇ ਆਇਆ ਸੀ, ਸਵੇਰੇ ਤੜਕੇ ਸੱਤ ਵਜੇ ਗਏ ਜੀ ਉੱਥੇ।
ਹੂੰ।
ਕੱਲ ਵੀ ਗਏ, ਪਰਸੋਂ ਗਏ, ਅੱਜ ਸਵੇਰੇ ਵੀ ਗਏ। ਜਾਈ ਜਾਂਦੇ ਜਿਵੇਂ ਜਿਵੇਂ ਕੋਈ ਲੱਭਦਾ ਪਿਆ, ਨਹੀਂ ਤਾਂ ਫਿਰ ਅਦਰਵਾਈਜ਼ ਅਗਰ ਨਾ ਮਸਲਾ ਹੱਲ ਹੋਇਆ ਤਾਂ ਫਿਰ ਉਹ ਚਾਰ ਨੰਬਰ ਦਾ ਆਪਾਂ ਪਾਈਪਲਾਈਨ ਪਾਵਾਂਗੇ, ਸਾਡੇ ਕੋਲ ਟੈਂਡਰ।
ਪਾਈਪਲਾਈਨ ਪੱਟ ਕੇ ਪਾਓ ਜਾਂ ਜੇ ਨਹੀਂ ਹੁੰਦਾ ਤਾਂ।
ਹਾਂਜੀ ਹਾਂਜੀ ਉਹ ਹਾਂਜੀ ਹਾਂਜੀ ਅਸੀਂ ਇੱਕ ਵਾਰੀ ਪੂਰੀ ਕੋਸ਼ਿਸ਼ ਅਸੀਂ ਇੱਕ ਵਾਰੀ- ਹਾਂਜੀ ਹਾਂਜੀ ਅਸੀਂ ਪੂਰੀ ਕੋਸ਼ਿਸ਼ ਕਰ ਰਹੇ, ਜੇ ਉਹ ਵੈਸੇ ਹੀ ਬਿਨਾਂ ਪਾਈਪ ਪਾਇਆ ਸਰ ਜਾਵੇ ਠੀਕ ਹੈ, ਨਹੀਂ ਤਾਂ ਫਿਰ ਪਾਈਪਲਾਈਨ ਪਾਵਾਂਗੇ।
ਠੀਕ ਹੈ, ਨਵੀਂ ਪਾਓ ਪਾਈਪਲਾਈਨ। ਲੋਕ ਪਰੇਸ਼ਾਨ ਨੇ, ਵੇਖੋ ਲੋਕਾਂ ਦੀ ਪਰੇਸ਼ਾਨੀ ਹੈ, ਦੂਰ ਕਰੋ। ਐਮਈ ਸਾਹਿਬ, ਆ ਜਿਹੜੇ ਗੈਰ ਹਾਜ਼ਰ ਨੇ, ਇਹਨਾਂ ਨੋਟਿਸ ਕੱਢੋ।
ਸਰ ਕੱਢ ਦੇਣਾ।
ਠੀਕ ਹੈ, ਕਾਰਵਾਈ ਕਰੋ ਇਹਨਾਂ ਤੇ।
ਸਰ ਸਰ ਠੀਕ।
ਕਰ ਦੇਂਗੇ।
ਭੇਜੋ ਉੱਪਰ ਲਿਖ ਕੇ ਸਾਰਾ।
ਸਰ ਸਰ ਕਰ ਦੇਂਗੇ।
ਹਾਂਜੀ ਸਰ।
ਕਿੰਨੇ ਵਜੇ ਤੱਕ ਟਾਈਮ ਹੈ? ਡੇਢ ਤੋਂ ਦੋ ਲੰਚ ਟਾਈਮ,
ਹਾਂ ਸਰ, ਸਰ ਦੋ ਡੇਢ ਤੋਂ ਦੋ।
ਢਾਈ ਵੱਜ ਗਏ।
ਸਰ ਸਰ ਨੋਟਸ ਕਰ ਦੇਣੇ ਸਰ, ਸ਼ੋਕਸ ਕਰ ਦੇਣੇ ਕਰ ਦੇਣੇ।
ਹੂੰ ਕਰੋ ਜਵਾਬ ਤਲਬੀ ਸਾਰਿਆਂ ਦੀ।
ਸਰ ਠੀਕ।
ਆਓ ਸਰ, ਬਿਲਕੁਲ।
ਨਹੀਂ ਉਹਦਾ ਕੰਮ ਕਰੋ ਜੀ ਸਾਰੇ ਰਾਹ ਫਲੋਰਿੰਗ ਦਾ, ਠੀਕ ਹੈ, ਸਹੀ ਕਰੋ।
ਹਾਂ, ਨਹੀਂ ਨਹੀਂ, ਲੱਗੇ ਹੈ ਸਰ, ਬੇਫਿਕਰ ਹੋ ਜਾਓ ਤੁਸੀਂ। ਆਪਾਂ ਦੋ ਤਿੰਨ ਥਾਂ ਤੇ ਅੱਗੇ ਵੀ ਪਾਈਪ ਪਾਈ ਹੈ, ਮਲਕਾਣੇ ਬੱਲੇ ਵੀ ਉਧਰ ਵੀ, ਇਹ ਵੀ ਵੇਖ ਲਾਂਗੇ, ਨਾ ਸੂਤਾ ਤਾਂ ਫਿਰ ਪਾਈਪ ਲਾਈਨ ਪਵਾ ਲਾਂਗੇ।
ਇੱਥੇ ਕਰ ਲਈਏ। ਭੱਜ ਜਾਣਾ ਥੱਲੇ ਉਹਨਾਂ ਨੇ ਫਟਾਫਟ।
ਟੈਂਡਰ ਹੋਇਆ ਸ਼ੀਸ਼ ਕੋਲ ਹੈਗਾ ਜੀ।
ਉਹ ਛਾਪੇਮਾਰੀ ਕੀਤੀ ਜਾ ਰਹੀ ਨਗਰ ਕੌਂਸਲ 'ਚ।
ਇਹ ਸਾਰਿਆਂ।
ਤੁਹਾਨੂੰ ਕਿਵੇਂ ਪਤਾ ਲੱਗ ਜਾਂਦਾ ਸੀ ਜਦੋਂ ਆਉਣੇ ਆ?
ਸਰ, ਕਿਸ ਤਰ੍ਹਾਂ ਦੀ ਛਾਪੇਮਾਰੀ ਹੈ?
ਛਾਪੇਮਾਰੀ ਤਾਂ ਨਹੀਂ, ਤੇ ਮੈਂ ਦਫ਼ਤਰ ਦੇ ਵਿੱਚ ਆਇਆ ਨਗਰ ਕੌਂਸਲ ਔਰ ਕਿਸੇ ਨੂੰ ਦੱਸੇ ਬਗੈਰ ਆ ਕੇ ਚੈੱਕ ਕੀਤਾ। ਲੰਚ ਟਾਈਮ ਜਿਵੇਂ ਡੇਢ ਤੋਂ ਦੋ ਵਜੇ ਤੱਕ ਹੁੰਦਾ ਹੈ, ਤਾਂ ਕਈ ਜਿਵੇਂ ਮੈਨੂੰ ਕਈਆਂ ਨੇ ਦੱਸਿਆ ਕਿ ਕਈ ਅਫਸਰ ਜਿਹੜੇ ਲੰਚ ਤੋਂ ਬਾਅਦ ਵੀ ਜਿਹੜੇ ਦਫ਼ਤਰ ਦੇ ਵਿੱਚ ਆਪਦੀਆਂ ਸੀਟਾਂ ਤੇ ਨਹੀਂ ਆ ਕੇ ਕੰਮ ਕਰਦੇ। ਤਾਂ ਮੈਂ ਦੇਖਿਆ ਜਿਵੇਂ ਇੱਕ ਆਪਣੇ ਵਰਕਰ ਸੀ, ਕੀ ਨਾਮ ਉਹਨਾਂ ਦਾ ਜਿਹੜੇ ਲਿਖਾਏ ਹੋਣੇ, ਰਜਨੀ ਸੀਗੇ ਉੱਥੇ ਜਿਹੜੇ ਆਪਣੀ ਸੀਟ ਤੇ ਨਹੀਂ ਸੀਗੇ, ਔਰ ਇਵੇਂ ਜੋ ਇੱਕ ਹੋਰ ਸੀਗੇ ਇੱਕ ਦੋ।
ਰਜਨੀ। ਹਾਂ, ਰਜਨੀ ਸੀ ਸਰ। ਮੇਘਰਾਜ ਸੀ। ਮੇਘਰਾਜ।
ਮੈਂ ਸਖਤ ਹਦਾਇਤ ਕੀਤੀ ਅਫਸਰਾਂ ਨੂੰ, ਇਹਨਾਂ ਦੀ ਜਵਾਬ ਤਲਬੀ ਕੀਤੀ ਜਾਵੇ, ਸੀਟਾਂ ਤੇ ਕਿਉਂ ਨਹੀਂ ਨੇ। ਜੇ ਇਹਨਾਂ ਕੋਲ ਸਪਸ਼ਟ ਜਵਾਬ ਨਹੀਂ ਹੁੰਦਾ ਤਾਂ ਇਹਨਾਂ ਦੇ ਖਿਲਾਫ ਜਿਹੜੀ ਕਾਰਵਾਈ ਉੱਪਰ ਲਿਖ ਕੇ ਭੇਜੀ ਜਾਵੇ। ਔਰ ਜੋ ਲੋਕਾਂ ਦੀ ਸੇਵਾ ਦਾ ਜ਼ਿੰਮਾ ਹੈ, ਜੋ ਜ਼ਿੰਮੇਵਾਰੀ ਹੈ ਮੁਲਾਜ਼ਮਾਂ ਦੀ, ਉਹ ਪ੍ਰੋਪਰ ਤਰੀਕੇ ਦੇ ਨਾਲ ਹੋਣੀ ਚਾਹੀਦੀ ਹੈ। ਉਸ ਨੂੰ ਜਿਹੜਾ ਚੈੱਕ ਕਰਕੇ ਜਿੱਥੇ ਕੋਈ ਕਮੀ ਪਾਈ ਜਾਂਦੀ ਹੈ, ਮੈਂ ਸਮੇਂ-ਸਮੇਂ ਤੇ ਆਪ ਜਾਂਦਾ, ਚੈੱਕ ਕਰਦਾ, ਜੋ ਲੋਕਾਂ ਨੂੰ ਸਹੂਲਤਾਂ ਮਿਲਣੀਆਂ ਚਾਹੀਦੀਆਂ ਨੇ ਉਹ ਸਮੇਂ ਤੇ ਮਿਲਣੀ ਜਿਹੜੀਆਂ ਲੋਕਾਂ ਨੂੰ ਮਿਲਣ, ਤਾਂ ਲੋਕਾਂ ਨੂੰ ਕੋਈ ਪਰੇਸ਼ਾਨੀ ਨਾ ਆਵੇ। ਇਸ ਲਈ ਮੈਂ ਅੱਜ ਇਸ ਦਫ਼ਤਰ ਵੀ ਪਹੁੰਚਿਆ ਸੀ। ਕੱਲ੍ਹ ਮੈਂ ਬੀਡੀਪੀਓ ਆਫਿਸ ਜਿਹੜਾ ਫਾਜ਼ਿਲਕਾ ਉੱਥੇ ਗਿਆ ਸੀਗਾ, ਉੱਥੇ ਵੀ ਜਿਹੜੇ ਅਫਸਰ ਜਿਹੜੇ ਸਾਡੇ ਨੇ ਉਹਨਾਂ ਨੂੰ ਸਖਤ ਹਦਾਇਤਾਂ ਕੀਤੀਆਂ ਨੇ ਕਿ ਕੋਈ ਵੀ ਦਫ਼ਤਰ ਦੇ ਵਿੱਚ ਆਉਂਦਾ ਹੈ ਤਾਂ ਉਹਦਾ ਜਿਹੜਾ ਨਾਲ ਦੀ ਨਾਲ ਕੰਮ ਕਰਕੇ ਦਿੱਤਾ ਜਾਵੇ। ਔਰ ਇੱਥੇ ਵੀ ਮੈਂ ਇਹੀ ਹੁਣ ਸਖਤ ਹਦਾਇਤਾਂ ਨੇ ਸਾਡੀਆਂ ਸਰਕਾਰ ਦੀਆਂ, ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ ਵਾਲੀ ਸਰਕਾਰ ਦੇ ਵਿੱਚ ਲੋਕਾਂ ਨੇ ਬੜੀਆਂ ਉਮੀਦਾਂ ਦੇ ਨਾਲ ਸਰਕਾਰ ਨੂੰ ਚੁਣਿਆ, ਸਾਨੂੰ ਸੇਵਾ ਕਰਨ ਦਾ ਮੌਕਾ ਦਿੱਤਾ ਹੈ। ਔਰ ਸਾਡੀ ਇਹ ਜ਼ਿੰਮੇਵਾਰੀ ਹੈ ਜੋ ਵੀ ਲੋਕ ਕਿਸੇ ਵੀ ਦਫ਼ਤਰ ਦੇ ਵਿੱਚ ਜਾਣ, ਜੋ ਵੀ ਕਿਸੇ ਦਾ ਕੰਮ ਹੈ, ਉਹਨਾਂ ਦੀ ਮੁਸ਼ਕਲ ਹੈ, ਨਾਲ ਦੀ ਨਾਲ ਉਹ ਜਿਹੜਾ ਉਹਦਾ ਹੱਲ ਹੋਵੇ। ਤਾਂ ਉਸ ਲਈ ਅੱਜ ਫਿਰ ਮੈਂ ਦਫ਼ਤਰ ਦੇ ਵਿੱਚ ਆਇਆ ਤੇ ਸਮੇਂ-ਸਮੇਂ ਤੇ ਮੈਂ ਹਰ ਜਿਹੜੇ ਦਫ਼ਤਰ ਹੈ ਜਿਹੜੇ ਰੂਟੀਨ ਦੇ ਵਿੱਚ ਚੈੱਕ ਕਰਾਂਗਾ, ਜਿੱਥੇ ਵੀ ਕੋਈ ਗੈਰ ਹਾਜ਼ਰ ਪਾਇਆ ਗਿਆ ਜਾਂ ਕੋਈ ਅਣਗਹਿਲੀ ਪਾਈ ਗਈ, ਉਹਨਾਂ ਅਫਸਰਾਂ ਦੇ ਖਿਲਾਫ ਅਸੀਂ ਕਾਰਵਾਈ ਕਰਾਂਗੇ। ਜਿਵੇਂ ਅੱਜ ਜੇ ਕੋਈ ਗੈਰ ਹਾਜ਼ਰ ਹੈ, ਇਹਨਾਂ ਦੇ ਖਿਲਾਫ ਵੀ ਕਾਰਵਾਈ ਹੋਊਗੀ ਔਰ ਕਿਸੇ ਨੂੰ ਬਖਸ਼ਿਆ ਨਹੀਂ ਜਾਊਗਾ। ਇਹ ਲੋਕਾਂ ਦੀ, ਆਮ ਲੋਕਾਂ ਦੀ ਸਰਕਾਰ ਆ, ਅਸੀਂ ਆਮ ਲੋਕਾਂ ਦੇ ਨੁਮਾਇੰਦੇ ਹਾਂ, ਅਸੀਂ ਸੇਵਾਦਾਰ ਹਾਂ ਔਰ ਸਾਰਿਆਂ ਨੂੰ ਜੋ ਵੀ ਕਿਸੇ ਦੀ ਡਿਊਟੀ ਹੈ ਪ੍ਰੋਪਰ ਤਰੀਕੇ ਦੇ ਨਾਲ ਕਰਨੀ ਪੈਣੀ ਹੈ। ਜੋ ਵੀ ਕਿਸੇ ਦੀ ਜਿੱਥੇ ਵੀ ਡਿਊਟੀ ਲੱਗੀ ਹੈ ਉਹ ਕਰਨੀ ਪੈਣੀ, ਜੇ ਨਾ ਕੋਈ ਕਰੂਗਾ ਤੇ ਉਹਦੇ ਖਿਲਾਫ ਅਸੀਂ ਕਾਰਵਾਈ ਕਰਾਂਗੇ।
ਜਦੋਂ ਕਿਸੇ ਦੀ ਕੰਪਲੇਂਟ ਹੁੰਦੀ ਹੈ ਸੀਵਰੇਜ ਦੀ ਜਾਂ ਪਾਣੀ ਦੀ, ਉਹ ਕਿੰਨੇ ਸਮੇਂ ਬਾਅਦ ਤਰੀਕੇ ਠੀਕ ਹੋਣੀ ਚਾਹੀਦੀ ਹੈ?
ਦੇਖੋ, ਜਿਵੇਂ ਰਾਧਾ ਸੰਮੀ ਕਲੋਨੀ ਦੀ ਮੇਰੇ ਕੋਲ ਕੰਪਲੇਂਟ ਆਈ ਹੈ, ਪੀਣ ਵਾਲਾ ਪਾਣੀ ਦੇ ਵਿੱਚ ਜਿਹੜਾ ਗੰਦਾ ਪਾਣੀ ਮਿਕਸ ਹੋ ਕੇ ਆ ਰਿਹਾ ਹੈ, ਤਾਂ ਉਹਦੇ ਲਈ ਜਿਹੜੀਆਂ ਮੈਨੂੰ ਜਿਵੇਂ ਦੱਸਿਆ ਏਐਮਈ ਸਾਹਿਬ ਨੇ ਕਿ ਬਹੁਤ ਪੁਰਾਣੀਆਂ ਜਿਹੜੀਆਂ ਪਾਈਪਾਂ ਪਾਈਆਂ ਹੋਈਆਂ ਨੇ, ਤਾਂ ਮੈਂ ਹੁਣ ਇਹਨਾਂ ਨਾਲ ਇਹੀ ਗੱਲ ਕੀਤੀ ਹੈ, ਜਿੱਥੇ ਕੋਈ ਪੁਰਾਣੀਆਂ ਤੀਹ ਤੀਹ ਸਾਲ ਪੁਰਾਣੀਆਂ, ਪੈਂਤੀ ਪੈਂਤੀ, ਚਾਲੀ ਚਾਲੀ ਸਾਲ ਪੁਰਾਣੀਆਂ ਪਾਈਪਾਂ ਪਾਈਆਂ ਨੇ, ਉਹਨਾਂ ਨੂੰ ਚੈੱਕ ਕਰੀਏ, ਕਿਤੇ ਉਹਨਾਂ ਦੀ ਖਰਾਬੀ ਤੋਂ ਪਾਈਪਾਂ ਸਾਰੀਆਂ ਹੀ ਆਪਾਂ ਨਵੀਆਂ ਬਦਲ ਕੇ ਪਾ ਦਈਏ। ਤੇ ਆਉਣ ਵਾਲੇ ਜਿਹੜਾ ਅਸੀਂ ਥੋੜ੍ਹੇ ਸਮੇਂ ਦੇ ਵਿੱਚ ਵਿੱਚ ਅਸੀਂ ਜਿੱਥੇ ਵਾਟਰ ਸਪਲਾਈ ਦਾ ਜਾਂ ਸੀਵਰੇਜ ਦਾ ਪ੍ਰਬੰਧ ਸ਼ਹਿਰ ਦੇ ਵਿੱਚ ਨਹੀਂ ਹੈ, ਜਾਂ ਕਿਤੇ ਵੀ ਕੋਈ ਪਾਈਪਾਂ ਗਲ ਚੁੱਕੀਆਂ ਨੇ, ਉਹਨਾਂ ਨੂੰ ਨਵਾਂ ਪਾਉਣਾ, ਉਹ ਸਾਰਾ ਅਸੀਂ ਪ੍ਰੋਜੈਕਟ ਤਿਆਰ ਕਰ ਰਹੇ ਹਾਂ। ਤਾਂ ਤਕਰੀਬਨ ਚੌਦਾਂ ਕਰੋੜ ਦੇ ਆਸ-ਪਾਸ ਜਿਹੜਾ ਅਸੀਂ ਪ੍ਰੋਜੈਕਟ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਬਣਾ ਰਹੇ ਹਾਂ, ਜਿਹੜਾ ਫਾਜਿਲਕਾ ਦੇ ਵਿੱਚ ਸ਼ਹਿਰ ਦੇ ਵਿੱਚ ਕੰਮ ਹੋਣ ਵਾਲੇ ਨੇ, ਤਾਂ ਉਹਦੇ ਵਿੱਚ ਇਹ ਵੀ ਸਾਰਾ ਜਿੱਥੇ ਜਿੱਥੇ ਵੀ ਸਾਨੂੰ ਲੋੜ ਪਈ, ਪਾਈਪਾਂ ਗਲ ਗਈਆਂ ਨੇ ਜਾਂ ਨਵੀਆਂ ਪੈਣ ਵਾਲੀਆਂ ਨੇ, ਕੋਈ ਹੋਰ ਪਾਈਪਾਂ ਟੁੱਟ ਗਈਆਂ, ਸਾਰੀਆਂ ਜਿਹੜੀਆਂ ਬਦਲ ਕੇ ਅਸੀਂ ਨਵੀਆਂ ਪਾਉਣ ਜਾ ਰਹੇ ਹਾਂ ਸ਼ਹਿਰ ਦੇ।
Thank you.
ਧੰਨਵਾਦ।